ਕੇਂਦਰੀ ਖੇਡ ਮੰਤਰੀ ਅਨੁਰਾਗ ਸਿੰਘ ਠਾਕੁਰ ਨੇ ਅੱਜ ਬੰਗਲੌਰੂ ਵਿੱਚ ਲਕਸ਼ਯਮ ਅਕੈਡਮੀ ਦਾ ਉਦਘਾਟਨ ਕੀਤਾ ਇਸ ਅਕੈਡਮੀ ਵਿੱਚ ਆਧੁਨਿਕ ਸਹੂਲਤਾਂ ਨੇ ਟੇਬਲ ਟੈਨਿਸ ਹਾਲ ਸ਼ਤਰੰਜ ਹਾਲ ਜਿਮਨਾਸਟਿਕ ਅਰੀਨਾ ਸ਼ੂਟਿੰਗ ਰੇਂਜ ਬੈਡਮਿੰਟਨ ਬਾਸਕਟਬਾਲ ਕੋਰਟ ਸ਼ਾਮਲ ਹੈ ਇਸ ਮੌਕੇ ਤੇ ਅਨੁਰਾਗ ਸਿੰਘ ਠਾਕੁਰ ਨੇ ਕਿਹਾ ਕਿ ਕੋ ਮੰਤਰੀ ਪੱਧਰ ਦਾ ਖੇਡ ਬੁਨਿਆਦੀ ਢਾਂਚਾ ਭਾਰਤੀ ਖੇਡਾਂ ਨੂੰ ਹੁਲਾਰਾ ਪ੍ਰਦਾਨ ਕਰੇਗਾ ਹਿਤਾਰਕਾਂ ਦੀ ਅਜਿਹੀ ਸਰਕਰਮ ਸ਼ਮੂਲੀਅਤ ਦਾ ਗਵਾਹੀ ਦੇਣਾ ਸੱਚਮੁੱਚ ਖੁਸ਼ੀ ਦੀ ਗੱਲ ਹੈ ਉਹਨਾਂ ਨੇ ਕਿਹਾ ਕਿ ਭਾਰਤ ਨੂੰ ਖੇਡ ਸ਼ਕਤੀ ਬਣਾਉਣ ਲਈ ਅਕੈਡਮੀ ਦੇ ਪ੍ਰਬੰਧਕਾਂ ਦੇ ਯਤਨਾਂ ਦਾ ਸਵਾਗਤ ਕਰਦਾ ਹਾਂ ਅੰਠੈਂਕਫੁਲ ਟੂ ਪ੍ਰਾਈਮ ਮਿੰਿਸਟਰ ਮੋਦੀ Who has increased the budget 3 times in last 9 year 3 times the budget has increased And if I have to talk about my athletes and their performance, as a sports minister of India, I can proudly say, if you look at the last two years, from Tokyo Olympics till now, we have won the highest medals in Tokyo Olympics, Paralympics, Deaf Olympics, then in Commonwealth Games, and now in Asian Games and Para Asian Games. This is the best ever performance of Indians in the field of sports.